ਐਕਸਪੀਰੀਅੰਸ। ਜਦੋਂ ਤੇ ਹੋਵਾਂ ਹਾਜ਼ਰ, ਮਨ ਟਿਕਿਆ ਹੋਵੇ, ਮਨ 100% ਸ਼ਾਂਤ ਹੋਵੇ, ਫਿਰ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਵੀ ਐ ਨਜ਼ਾਰਾ ਦੇ ਦਿੰਦਾ। ਅਰਦਾਸ 'ਚ ਖੜ ਜਾਓ, ਇੱਕ ਮੁੱਖ ਵਾਕ ਸੁਣ ਲਓ, ਐਂ ਲੱਗਦਾ ਦਿਨ ਬਣ ਗਿਆ। ਮੁੱਖ ਵਾਕ ਸੁਣ ਲਓ, ਦਿਨ ਬਣ ਗਿਆ ਮੇਰਾ। ਮੈਂ ਕਈ ਬੰਦਿਆਂ ਤੋਂ ਸੁਣਿਆ, ਕਿਸੇ ਨਾਲ ਫੋਨ ਤੇ ਗੱਲ ਕੀਤੀ, ਭਾਈ ਸਾਹਿਬ ਸਵੇਰੇ ਸਵੇਰੇ ਤੁਹਾਡਾ ਫੋਨ ਆ ਗਿਆ, ਮੇਰਾ ਤੇ ਅੱਜ ਦਿਨ ਬਣ ਗਿਆ। ਕਈ ਇਦਾਂ ਕਹਿੰਦੇ ਨੇ ਨਾ, ਕਿਸੇ ਨੂੰ ਮੈਸੇਜ ਕਰ ਦਿਓ, ਕਹਿੰਦੇ ਭਾਈ ਸਾਹਿਬ ਤੁਸੀਂ ਮੈਸੇਜ ਕੀਤਾ, ਤੁਹਾਡੀ ਆਵਾਜ਼ ਸੁਣ ਲਈ, ਬਰਥਡੇ ਤੇ ਤੁਸੀਂ ਮੈਨੂੰ ਵਿਸ਼ ਕੀਤਾ, ਜਨਮ ਦਿਨ ਦੀ ਵਧਾਈ ਦਿੱਤੀ, ਮੇਰਾ ਤੇ ਤੁਸੀਂ ਬਸ ਦਿਨ ਬਣਾਤਾ। ਸਮਝਦੇ ਗੱਲ? ਹੁਣ ਇਹ ਖੇਡ ਹੈ ਕਿ ਜਿਸ ਬੰਦੇ ਨਾਲ ਪਿਆਰ ਹੈ ਉਹਦੇ ਵੱਲੋਂ ਮੈਸੇਜ ਆ ਜਾਏ ਤੇ ਦਿਨ ਬਣ ਗਿਆ। ਹੁਣ ਮੈਸੇਜ ਤੇ 50 ਦੇ ਹੋਰ ਵੀ ਆਏ ਨੇ, ਪਰ ਹੋਰਾਂ ਨਾਲ ਦਿਨ ਨਹੀਂ ਬਣ ਰਿਹਾ। ਜਿਹਦਾ ਮੇਰੇ ਨਾਲ ਪ੍ਰੇਮ ਹੈ ਉਹਨੂੰ ਮੈਂ ਮੈਸੇਜ ਕਰੂੰ, ਉਹਨੂੰ ਦਿਨ ਬਣ ਜੂ। ਜਿਹਦਾ ਮੇਰੇ ਨਾਲ ਪ੍ਰੇਮ ਨਹੀਂ, ਮੈਂ 10 ਵੀ ਮੈਸੇਜ ਕਰਦਾ, ਉਹਨੂੰ ਨਹੀਂ ਫਰਕ ਪੈਣਾ। ਮਸਲਾ ਪ੍ਰੇਮ ਦਾ ਹੁੰਦਾ। ਹੁਣ ਜਦੋਂ ਸਾਡੇ ਮਨ 'ਚ ਪ੍ਰੇਮ ਹੋਵੇ, ਫੇਰ ਅਸੀਂ ਮੱਥਾ ਟੇਕੀਏ, ਫੇਰ ਅਸੀਂ ਨਮਸਕਾਰ ਕਰੀਏ, ਫੇਰ ਅਸੀਂ ਅਰਦਾਸ ਕਰੀਏ, ਫੇਰ ਅਸੀਂ ਖੜੇ ਹੋਈਏ। ਇੱਕ ਇੱਕ ਚੀਜ਼ ਦਿਨ ਬਣਾ ਦਿੰਦੀ ਹੈ, ਇੱਕ ਸ਼ਬਦ ਵੀ ਦਿਨ ਬਣਾ ਦਿੰਦਾ, ਪਰ ਸ਼ਬਦ ਨਾਲ ਪਿਆਰ ਹੋਵੇ। ਮਨ ਹਿੱਲਿਆ ਹੁੰਦਾ ਹੈ, ਕਾਹਲਾ ਹੁੰਦਾ ਹੈ, ਮੰਗਾਂ ਦਾ ਭਰਿਆ ਹੋਇਆ ਮੱਥਾ ਟੇਕ ਰਿਹਾ, ਉੱਥੋਂ ਹੀ ਮੰਗਾਂ ਸਟਾਰਟ ਹੋ ਗਈਆਂ। ਆਹ ਕੰਮ ਹੋ ਜੇ, ਆਹ ਕੰਮ ਹੋ ਜੇ, ਆਹ ਕੰਮ ਹੋ ਜੇ, ਆਹ ਕੰਮ ਹੋ ਜੇ। ਇਹ ਫੀਲ ਹੀ ਨਹੀਂ ਕਰਦਾ ਵੀ ਐਡਾ ਕੰਮ ਤੇ ਹੋ ਗਿਆ, ਮੈਂ ਗੁਰੂ ਸਾਹਿਬ ਦੇ ਸਾਹਮਣੇ ਆ ਗਿਆ, ਇਹ ਕਿਤੇ ਛੋਟਾ ਕੰਮ ਹੋ ਗਿਆ, ਮੈਂ ਮਹਾਰਾਜ ਕੋਲ ਆਇਆ। ਉਹ ਫੀਲ ਨਹੀਂ, ਉਹ ਸਵਾਦ ਨਹੀਂ ਫਿਰ ਆਉਂਦਾ। ਆਨੰਦ ਰਸ ਇਹ ਸਾਨੂੰ ਸਾਡੇ ਅਹਿਸਾਸ ਨੇ ਦੇਣਾ। ਮੈਂ ਪਿਛਲਿਆਂ ਦਿਨਾਂ 'ਚ ਵੀ ਇਹ ਬੇਨਤੀ ਦੀਵਾਨਾਂ 'ਚ ਕੀਤੀ ਹੈ, ਗੁਰਮੁਖੋ ਰਿਸ਼ਤੇ ਹੁੰਦੇ ਨੇ, ਅਹਿਸਾਸ ਮਰ ਜਾਂਦੇ ਨੇ, ਫਿਰ ਬੰਦਾ ਰਿਸ਼ਤਾ ਨਿਭਾ ਨਹੀਂ ਰਿਹਾ ਹੁੰਦਾ, ਰਿਸ਼ਤੇ ਦਾ ਰਸ ਨਹੀਂ ਲੈ ਰਿਹਾ ਹੁੰਦਾ।
ਫਿਰ ਤੇ ਰਿਸ਼ਤੇ ਨੂੰ ਢੋ ਰਿਹਾ ਹੁੰਦਾ ਹੈ। ਰਿਸ਼ਤੇ ਦਾ ਰਸ ਮਰ ਗਿਆ, ਅਹਿਸਾਸ ਮਰ ਗਿਆ। ਧਿਆਨ ਨਾਲ ਸੁਣੋ, ਰਸ, ਅਹਿਸਾਸ। ਇੱਕ ਹੁੰਦਾ ਹੈ ਨਕਲੀ ਫੁੱਲ, ਉਹਦੇ ਚ ਮਹਿਕ ਨਹੀਂ ਹੁੰਦੀ। ਇੱਕ ਅਸਲੀ ਫੁੱਲ ਹੁੰਦਾ, ਉਹਦੇ ਚ ਮਹਿਕ ਹੁੰਦੀ ਹੈ। ਇੱਕ ਰਿਸ਼ਤਾ ਹੈ ਜਿਹਦੇ ਚ ਅਹਿਸਾਸ, ਪਿਆਰ ਦੀ ਮਹਿਕ ਹੁੰਦੀ ਹੈ। ਤੇ ਕਈਆਂ ਦਾ ਰਿਸ਼ਤਾ ਮਰਿਆ ਹੋਇਆ, ਅਹਿਸਾਸ ਹੀ ਕੋਈ ਨਹੀਂ, ਫੀਲ ਹੀ ਕੋਈ ਨਹੀਂ, ਆਨੰਦ ਹੀ ਕੋਈ ਨਹੀਂ। ਟਿਕਾ ਰੱਖਿਓ ਪੂਰਾ। ਹੁਣ ਨਵਾਂ ਨਵਾਂ ਵਿਆਹ ਹੋਇਆ ਸੀ, ਥੋੜੇ ਚਿਰ ਵਾਸਤੇ ਅਹਿਸਾਸ ਸੀ। ਜਿਵੇਂ ਜਿਵੇਂ ਵਿਆਹ ਪੁਰਾਣਾ ਹੋ ਗਿਆ, ਹੁਣ ਸਾਹਮਣੇ ਅੱਗੇ ਇੱਕ ਦੂਜੇ ਨੂੰ ਮਿਲਣਾ। ਵਿਆਹ ਨੂੰ 10 ਦਿਨ ਹੋਏ ਨੇ, ਪੇਕੇ ਗਈ ਹੋਈ ਹੈ, ਹੁਣ ਜਦੋਂ ਮਿਲੇ ਆ ਤੇ ਬੜਾ ਖੁਸ਼ ਹੋਇਆ। ਪਰ ਹੁਣ ਐ ਸੋਚੀ ਜਾਂਦਾ, 2 ਸਾਲ 4 ਸਾਲ ਲੰਘ ਗਏ ਆ, ਹੁਣ ਕਹਿੰਦਾ ਇਹ ਜਾਵੇ ਪੇਕੇ, ਇਹ ਮਗਰੋਂ ਲਵੇ। ਤੇ ਬੀਬੀਆਂ ਵੀ ਘਰ ਵਾਲਿਆਂ ਵਾਸਤੇ ਸੋਚਦੀਆਂ ਵੀ 2-4 ਦਿਨ ਜਾ ਹੀ ਆਵੇ ਬਾਹਰ ਕਿਤੇ। ਕਈ ਤੇ ਅੱਜ ਖੁਸ਼ ਹੋਣਗੀਆਂ ਵੀ ਮਗਰੋਂ ਲੱਥਾ ਗਿਆ ਹੋਇਆ ਬਾਬਾ ਜੀ ਕੋਲ। ਕਈ ਇਦਾਂ ਵੀ ਹੋਣਗੀਆਂ ਵੀ ਸਾਰਾ ਦਿਨ ਚੱਲ ਇੱਥੇ ਕੰਨ ਚਾਹ ਬਣਾ ਦੇ, 2 ਮਿੰਟ ਬਾਅਦ ਫੇਰ ਚਾਹ ਬਣਾ ਦੇ। ਸਾਰਾ ਦਿਨ ਕਮਲਿਆਂ ਵਾਂਗੂ ਚਾਹ ਚਾਹੀ ਮੰਗੀ ਜਾਂਦਾ, ਕਦੇ ਚਾਹ ਬਣਾ ਦੇ, ਕਦੇ ਆਹ ਬਣਾ ਦੇ, ਚੱਲ ਅੱਜ ਸਾਰਾ ਦਿਨ ਸੁੱਖ ਲਓ। ਇੱਕ ਦੂਜੇ ਤੋਂ ਖਹਿੜਾ ਛਡਾਉਂਦੇ ਫਿਰਦੇ ਆ। ਇਹ ਕਦੋਂ ਹੁੰਦਾ? ਜਦੋਂ ਪਿਆਰ ਮਰ ਜਾਂਦਾ ਹੈ। ਤੇ ਪਿਆਰ ਹੈ ਜਿਹੜਾ ਇਹ ਖਿੱਚ ਰੱਖਦਾ, ਅਹਿਸਾਸ ਹੀ ਖਿੱਚ ਰੱਖਦਾ। ਅਹਿਸਾਸ ਮਰ ਜਾਏ, ਰਿਸ਼ਤੇ ਦੀ ਕੋਈ ਵੈਲਿਊ ਨਹੀਂ। ਦਿਲ ਹੈ ਦਿਲ, ਰਿਸ਼ਤੇ ਦਾ ਦਿਲ, ਰਿਸ਼ਤੇ ਦਾ ਦਿਲ ਅਹਿਸਾਸ, ਫੀਲ, ਪਿਆਰ। ਰੀੜ੍ਹ ਦੀ ਹੱਡੀ ਹੈ ਸਰੀਰ, ਰੀੜ੍ਹ ਦੀ ਹੱਡੀ ਬਿਨਾ ਕੁਛ ਨਹੀਂ। ਹੁਣ ਸਾਡਾ ਮਰਿਆ ਪਿਆ, ਮੱਥਾ ਟੇਕਦਿਆਂ ਕੋਈ ਰਸ ਨਹੀਂ। ਆ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਜਿੰਨੇ ਪਿਆਰ ਕਰਨ ਵਾਲੇ ਨੇ ਉਹ ਤੇ ਅੱਖਾਂ ਪਾਣੀ ਆਈ ਜਾਂਦਾ, ਤੇ ਵਾਹ ਮਹਾਰਾਜ ਦਾ ਨਾਂ ਲਿਆ ਜਾ ਰਿਹਾ। ਐਡੀ ਸਟੇਜ ਤੋਂ ਗੁਰੂ ਗੋਬਿੰਦ ਸਿੰਘ ਦਾ ਨਾਂ ਲਿਆ ਜਾ ਰਿਹਾ। ਜਿਹਨੂੰ ਮੈਂ ਪਿਆਰ ਕਰਦਾ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ, ਮੇਰੇ ਪਿਆਰੇ ਦਾ ਜਨਮ ਦਿਨ। ਪਿਆਰ ਵਾਲੇ ਨੂੰ ਤੇ ਚਾਅ ਹੈ, ਜਿਹਨੂੰ ਪਿਆਰ ਨਹੀਂ ਉਹਨੂੰ ਲੱਗਦਾ ਵੀ ਕੀ ਹੈ। ਫੀਲ ਦੀ ਖੇਡ। ਤੇ ਸੱਜਣੋ, ਜੇ ਫੀਲ ਨਾ ਹੋਵੇ ਨਾ ਗੁਰਮੁਖੋ, ਰਸ ਨਹੀਂ ਬਣਦਾ। ਮੈਂ ਤੁਹਾਨੂੰ ਫਤਿਹਗੜ੍ਹ ਸਾਹਿਬ ਦੀ ਘਟਨਾ ਦੱਸਦਾ, ਆਪਣੇ ਨਾਲ ਬੀਤੀ, ਧਿਆਨ ਨਾਲ ਸੁਣਿਓ। ਸ਼੍ਰੀ ਫਤਿਹਗੜ੍ਹ ਸਾਹਿਬ 2 ਦੀਵਾਨ ਦਿੱਤੇ, ਮੈਂ ਪਹਿਲੇ ਦੀਵਾਨ 'ਚ ਗਿਆ। ਕਿੰਨੀ ਤਰੀਕ ਸੀ? 25। ਫਾਟਕਾਂ ਦੇ ਉੱਤੇ ਗੱਡੀ ਖਲੋ ਗਈ, ਫਾਟਕ ਲੱਗਾ ਸੀ, ਫਾਟਕ ਲੱਗਾ ਸੀ ਤੇ ਗੱਡੀ ਖਲੋ ਗਈ ਤੇ ਬੜਾ 1 ਘੰਟਾ ਖਲੋਤੀ ਰਹੀ, 1 ਘੰਟਾ। ਹੁਣ ਉਧਰੋਂ ਟਾਈਮ ਹੋ ਗਿਆ ਦੀਵਾਨ ਦਾ, 8 ਵੱਜ ਗਏ। ਫਾਟਕ ਖੁੱਲਿਆ, ਅਸੀਂ ਪਹੁੰਚੇ ਫਟਾਫਟ। ਮੈਂ 1-2 ਰੋਟੀਆਂ ਫਟਾਫਟ ਪ੍ਰਸ਼ਾਦਾ ਮੈਂ ਦੀਵਾਨ ਤੋਂ ਪਹਿਲਾਂ ਛਕਦਾ, ਤੇ ਮੈਂ ਫਟਾਫਟ ਪ੍ਰਸ਼ਾਦਾ ਛਕਿਆ। ਛਕਿਆ ਕਾਹਦਾ? ਸੁੱਟਿਆ, ਕਾਹਲ ਸੀ।
ਉੱਥੇ ਗਿਆ। ਹੁਣ ਇਹਨਾਂ ਨੇ ਨਾ ਪ੍ਰਬੰਧਕਾਂ ਨੇ ਸੋਚਿਆ ਸੀ, ਨਾ ਹੀ ਮੈਂ ਹੀ ਸੋਚਿਆ ਸੀ ਵੀ ਇੰਨੀ ਸੰਗਤ ਹੋਏਗੀ। ਉਹ ਪੰਡਾਲ 500 ਫੁੱਟ ਐ ਭਰਿਆ ਹੋਇਆ, ਬਹਿਣ ਨੂੰ ਕਿਤੇ ਥਾਂ ਨਾ। ਹੁਣ ਪੰਡਾਲ ਵੱਡਾ ਹੈ ਤੇ ਨਵਾਂ ਹੈ ਤੇ ਇਕੱਠ ਜ਼ਿਆਦਾ ਹੈ, ਬ੍ਰੇਨ ਮਨ ਐਕਸਾਈਟਡ ਹੋ ਗਿਆ। ਐਕਸਾਈਟਡ ਬ੍ਰੇਨ ਹੈ ਜਿਹੜਾ ਨਾ, ਉਹਦੇ 'ਚ ਕੁਝ ਚੱਲਣ ਲੱਗ ਪਿਆ। ਐਕਸਾਈਟਡ ਮਤਲਬ ਕੁਝ ਚੱਲਣ ਲੱਗ ਪਿਆ। ਆਪ ਵੇਖੋ ਧਿਆਨ ਨਾਲ ਜੇ ਸਮਝ ਸਕੋ, ਵੇਖੋ ਮੈਂ ਆਪਣੇ ਆਪ ਵਿੱਚ ਆ, ਇੱਕ ਹੈ ਕਿ ਮੈਂ ਐਕਸਾਈਟਡ ਹਾਂ। ਐਕਸਾਈਟਡ ਤੁਸੀਂ ਕਿਸੇ ਗੱਲ ਕਰਕੇ ਵੀ ਹੋ ਸਕਦੇ ਹੋ, ਪਰ ਤੁਸੀਂ ਆਪੇ ਤੋਂ ਹਿੱਲ ਗਏ। ਮੈਂ ਦੀਵਾਨ ਸ਼ੁਰੂ ਕੀਤਾ, ਮੈਂ ਸਾਣ ਵਜਾ ਰਿਹਾ ਸ਼ੁਰੂ 'ਚ, ਤੇ ਮੈਨੂੰ ਪਰਚੀ ਫੜਾਤੀ, ਉਹਦੇ ਤੇ ਲਿਖਿਆ 60,000 ਬੰਦਾ ਲਾਈਵ ਵੇਖ ਰਿਹਾ ਪਹਿਲੇ ਦਿਨ। ਮੇਰੇ ਦਿਮਾਗ ਤੇ ਪ੍ਰੈਸ਼ਰ ਪੈ ਗਿਆ। ਸਮਝਿਓ, ਹੁਣ ਤੁਹਾਨੂੰ ਪ੍ਰੈਸ਼ਰ ਪੈ ਜਾਏ, ਪ੍ਰੈਸ਼ਰ ਚਾਹੇ ਉਹ, ਮਾਫ ਕਰਨਾ ਮੈਨੂੰ ਇਹ ਸ਼ਬਦ ਸਟੇਜ ਤੇ ਕਹਿਣਾ, ਐਗਜ਼ਾਮਪਲ ਬੜੀ ਸੌਖੀ ਹੈ ਨਾ, ਫਿਰ ਇਹ ਤੋਂ ਵਧੀਆ ਐਗਜ਼ਾਮਪਲ ਨਹੀਂ ਮੇਰੇ ਕੋਲ ਹੋ ਸਕਦੀ। ਪ੍ਰੈਸ਼ਰ ਪੈ ਗਿਆ, ਵਾਸ਼ਰੂਮ ਜਾਣਾ ਹੈ, ਹੁਣ ਕੋਈ ਰਸ ਰਹੇਗਾ ਕਿਸੇ ਵੀ ਚੀਜ਼ 'ਚ? ਸਿੱਧੀ ਜਿਹੀ ਐਗਜ਼ਾਮਪਲ ਦੇ ਦਿੱਤੀ। ਬ੍ਰੇਨ ਤੇ ਪ੍ਰੈਸ਼ਰ ਪੈ ਜੇ ਨਾ ਵੀ ਜੇ ਮੈਨੂੰ 60,000 ਵੇਖ ਰਿਹਾ, ਪ੍ਰੈਸ਼ਰ ਤੇ ਪੈ ਗਿਆ ਨਾ, ਆਪਾ ਗਵਾਚ ਗਿਆ, ਆਪਾ ਗਵਾਚ ਗਿਆ। 60,000 ਬੰਦਾ ਵੇਖ ਰਿਹਾ, ਐਡਾ ਵੱਡਾ ਪੰਡਾਲ ਹੈ, ਉਹ ਭਰਿਆ ਪਿਆ, ਥਾਂ ਹੀ ਨਹੀਂ ਕਿਤੇ ਬਹਿਣ ਨੂੰ। ਮੈਂ ਬੈਠਾ ਹੁਣ ਸਾਧਨਾ ਕਰਦਾ, ਸਮਝ ਆ ਰਹੀ ਹੈ, ਮਨ ਵਾਰ-ਵਾਰ ਹਿੱਲ ਰਿਹਾ, ਜੁੜ ਰਿਹਾ, ਹਿੱਲ ਰਿਹਾ, ਜੁੜ ਰਿਹਾ, ਹਿੱਲ ਰਿਹਾ, ਐਦਾਂ ਹੋ ਰਿਹਾ। ਕਵਿਤਾ ਆਈ, ਜੁੜ ਗਿਆ, ਫਿਰ ਹਿੱਲ ਗਿਆ, ਫਿਰ ਕੋਈ ਬਚਨ ਹੋਇਆ ਇਦਾਂ ਦਾ, ਕੋਈ ਗੁਰੂ ਸਾਹਿਬ ਦਾ ਪਿਆਰ ਆਇਆ, ਫਿਰ ਜੁੜ ਗਿਆ, ਫਿਰ ਹਿੱਲ ਗਿਆ, ਫਿਰ ਜੁੜ ਗਿਆ, ਫਿਰ ਹਿੱਲ ਗਿਆ। ਦੀਵਾਨ ਇਦਾਂ ਹੀ ਰਿਹਾ, up up down, up down, up down. 25 ਦੀ ਗੱਲ ਮੈਂ ਕਰਨਾ। ਮੈਂ ਦੀਵਾਨ ਦੀ ਸਮਾਪਤੀ ਕੀਤੀ, ਗੱਡੀ 'ਚ ਬੈਠਾ, ਮੈਂ ਸਮਝ ਗਿਆ ਵੀ ਪ੍ਰੈਸ਼ਰ ਪੈ ਗਿਆ, ਇਕੱਠ ਦਾ ਵੀ ਹੋ ਗਿਆ, ਥੋੜੀ ਫੂਕ ਵੀ ਛਕ ਲੈਂਦਾ ਬੰਦਾ। ਮੈਂ ਤੁਹਾਨੂੰ ਬੇਨਤੀ ਕਰਦਾ, ਜੋ ਮਰਜ਼ੀ ਛਕਿਓ, ਫੂਕ ਨਾ ਛਕਿਓ ਜ਼ਿੰਦਗੀ 'ਚ, ਇਹ ਹਿਲਾ ਦਿੰਦੀ ਤੁਹਾਨੂੰ, ਬ੍ਰੇਨ ਤੇ ਪ੍ਰੈਸ਼ਰ ਆ ਜਾਂਦਾ, ਚੜ ਜਾਂਦਾ, ਸਿਰ ਭਾਰਾ ਹੋ ਜਾਂਦਾ।
ਸਿਰ ਭਾਰਾ ਹੋ ਜਾਂਦਾ ਹੈ, ਦਿਮਾਗ ਭਾਰਾ ਹੋ ਜਾਂਦਾ ਹੈ, ਆਪੇ ਤੋਂ ਬਾਹਰ ਹੋ ਜਾਓਗੇ। ਮੈਂ ਸਮਝ ਗਿਆ ਪ੍ਰੈਸ਼ਰ। ਮੈਂ ਉੱਥੋਂ ਆਇਆ, ਮੈਂ ਸੈਰ ਸੂਰ ਕਰਕੇ ਸੌਂ ਗਿਆ। ਸਵੇਰੇ ਨਾ ਫਿਰ ਮੈਂ ਜਿੱਥੇ ਬੈਠਦਾ ਚੌਂਕੜਾ ਮਾਰ ਕੇ, ਮੇਰੇ ਇਹੀ ਤਸਵੀਰ ਪਾਤਸ਼ਾਹ ਦੀ ਵੱਡੀ ਲੱਗੀ ਹੋਈ ਹੈ ਮੇਰੀ ਕੋਠੀ 'ਚ, ਤੇ ਮੈਂ ਉੱਥੇ ਸਵੇਰੇ ਬੈਠਦਾ ਹੀ ਹਾਂ ਰੋਜ਼। ਮੈਂ ਜਦੋਂ ਬੈਠਾ ਤੇ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ, ਅੱਧਾ ਘੰਟਾ ਮੈਂ ਲਗਾਤਾਰ ਰੋਈ ਗਿਆ ਵੀ ਇਹ ਕੀ ਹੋਇਆ, ਮੇਰੇ ਮਨ ਦੇ ਉੱਤੇ ਪ੍ਰੈਸ਼ਰ ਕਿਉਂ ਆਇਆ? ਪ੍ਰੇਮ ਆਉਣਾ ਚਾਹੀਦਾ ਸੀ। ਜੇ ਕੁਝ ਹੋਰ ਆ ਗਿਆ ਤੇ ਤੂੰ ਭੁੱਲ ਗਿਆ। ਇਹ ਹੋਇਆ, ਆਪਣਾ ਸੱਚ ਦੱਸ ਰਿਹਾ ਵੀ ਕੁਝ ਹੋਇਆ ਇਹੋ ਜਿਹਾ ਜਿਹੜਾ ਮੈਨੂੰ ਤੇ ਮਹਾਰਾਜ ਦੀਵਾਨ ਤੁਹਾਡਾ ਸੀ ਤੇ ਤੁਸੀਂ ਯਾਦ ਘੱਟ ਆਏ। ਮੈਂ ਤੇ ਤੁਹਾਡੇ ਬੱਚਿਆਂ ਦੀ ਗੱਲ ਕਰਨ ਗਿਆ ਸੀ। ਮੈਂ ਕਹਾਂ ਲੱਖ ਲਾਹਨਤ ਮੇਰੇ, ਮੇਰੇ ਲੱਖ ਲਾਹਨਤ। ਮੈਂ 2 ਘੰਟਿਆਂ 'ਚ 5-4 ਵਾਰੀ ਤੁਹਾਡਾ ਖਿਆਲ ਆਇਆ, ਮੈਨੂੰ ਹੋਰ ਹੀ ਖਿਆਲ ਆਈ ਗਿਆ ਤੇ ਮੈਂ ਵਾਪਸ ਆਇਆ। ਅਗਲਾ ਦਿਨ ਮੈਂ ਗਿਆ, ਸੱਚੀ ਜਾਣਿਓ ਹਜ਼ਾਰਾਂ ਬੰਦੇ ਹੱਥ ਜੋੜ ਕੇ ਖੜੇ, ਕੋਈ ਫੋਟੋ ਕੋਈ, ਮੈਂ ਵੇਖਿਆ ਹੀ ਨਹੀਂ ਕਿਸੇ ਕੰਨੀ, ਦਿਮਾਗ 'ਚ ਘੁਮਾਈ ਜਾਵਾਂ। ਅੱਜ ਤੁਸੀਂ ਨਾ ਭੁੱਲਿਓ, ਅੱਜ ਦਿਮਾਗ 'ਚ ਮੇਰੇ ਤੁਸੀਂ ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾ। ਉਹ ਜਿਹੜਾ ਸ਼ਬਦ ਪੜ੍ਹਦੇ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ। ਬੜਾ ਕੁਝ ਹੈ। ਗੁਰੂ ਨਾਨਕ ਸਾਹਿਬ ਜੀ ਦਾ ਸ਼੍ਰੀ ਰਾਗ ਦਾ ਪਹਿਲਾ ਸ਼ਬਦ ਹੈ। ਇੱਕ ਵਾਰ ਪੰਕਤੀਆਂ ਸੁਣਿਓ, ਤੁਹਾਨੂੰ ਸਮਝ ਆਵੇ ਵੀ ਪ੍ਰੈਸ਼ਰ ਕੀ ਚੀਜ਼ ਹੁੰਦਾ ਹੈ, ਇਹ ਕਿਉਂ ਹੁੰਦਾ ਹੈ, ਇਹ ਨੁਕਸਾਨ ਕਿੱਡਾ ਕਰਦਾ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਕੋਲ ਆ ਕੇ ਵੀ ਗੁਰੂ ਗ੍ਰੰਥ ਸਾਹਿਬ ਕੋਲ ਨਹੀਂ, ਪ੍ਰੈਸ਼ਰਾਂ 'ਚ ਹੀ ਤੁਰੇ ਫਿਰਦੇ ਹਾਂ। ਮੁੰਡੇ ਦਾ ਪ੍ਰੈਸ਼ਰ, ਘਰ ਵਾਲੀ ਦਾ ਪ੍ਰੈਸ਼ਰ, ਬੱਚਿਆਂ ਦਾ ਪ੍ਰੈਸ਼ਰ, ਸਰੀਰ ਦਾ ਪ੍ਰੈਸ਼ਰ, ਹੰਕਾਰ ਦਾ ਪ੍ਰੈਸ਼ਰ, ਫੂਕ। ਇਹ ਆਪਣੇ ਆਪ ਨਾਲ ਜੁੜਨ ਨਹੀਂ ਦਿੰਦਾ। ਆ ਸੁਣੋ, ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਕਹਿੰਦੇ ਬੜਾ ਕੁਝ ਮੇਰੀ ਜ਼ਿੰਦਗੀ 'ਚ ਆਵੇਗਾ, ਤੂੰ ਨਾ ਭੁੱਲ ਜੀਂ ਕਿਤੇ, ਭੁੱਲਣਾ ਨਹੀਂ ਤੂੰ ਚਾਹੀਦਾ। ਜੇ ਤੂੰ ਭੁੱਲ ਗਿਆ ਤੇ ਕੰਮ ਖਰਾਬ ਹੋ ਗਿਆ। ਸੁਣਿਓ ਇੱਕ ਵਾਰ, ਤੁਹਾਨੂੰ ਮੈਂ ਪੂਰੀ ਗੱਲ ਦੱਸਦਾ।
ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਏ ਜੜਾਓ।
ਪੜੋ ਪੜੋ। ਮੋਤੀਆਂ ਦੇ ਮੰਦਰ ਹੋਣ, ਰਤਨਾਂ ਨਾਲ ਜੜੇ ਹੋਣ।
ਰਤਨਾਂ ਦੇ ਜੜੇ ਹੋਣ। ਅੱਛਾ ਪੜੋ।
ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ।
ਕਸਤੂਰੀ ਦੇ ਚੰਦਨ ਦੇ ਲੇਪ ਕੀਤੇ ਹੋਣ ਉੱਤੇ, ਪਲਸਤਰ ਨਾ ਕੀਤਾ ਹੋਵੇ, ਮਹਿੰਗੇ ਪਲਸਤਰ, ਐਸੇ ਪਲਸਤਰ ਹੋਣ। ਅੱਗੇ।
ਮਤ ਦੇਖ ਭੂਲਾ ਵਿਸਰੈ ਤੇਰਾ ਚਿਤ ਨਾ ਆਵੈ ਨਾਉ।
ਮਤਾਂ ਕਿਤੇ ਤੂੰ ਭੁੱਲ ਜਾ ਮੈਨੂੰ, ਵੇਖ ਕੇ ਕਿਤੇ ਮੈਨੂੰ ਤੇਰਾ ਚੇਤਾ ਭੁੱਲ ਜਾਏ। ਸੁਣੋ, ਤੂੰ ਮੈਨੂੰ ਭੁੱਲ ਨਾ ਜਾਏ। ਤੇ ਮੈਂ ਇਹ ਮਹਿਸੂਸ ਕੀਤਾ ਵੀ ਮੇਰੇ ਬ੍ਰੇਨ ਤੇ ਪ੍ਰੈਸ਼ਰ ਹੋਇਆ। ਤੇ ਮੈਂ ਨਾ ਗੁਰਮੁਖੋ ਅਗਲੇ ਦਿਨ ਜਦੋਂ ਗਿਆ, ਮੈਂ ਕਿਹਾ ਜੀ ਮੇਰੇ ਮਨ ਦੇ ਉੱਤੇ ਇਹ ਨਾ ਬੈਠੇ ਇਕੱਠ ਹੈ ਕਲਗੀਆਂ ਵਾਲੇ ਪਾਤਸ਼ਾਹ, ਅੱਜ ਮੇਰੇ ਮਨ ਤੇ ਇਹ ਨਾ ਬੈਠੇ ਵੀ ਮੈਨੂੰ ਲੱਖ ਬੰਦਾ ਲਾਈਵ ਸੁਣ ਰਿਹਾ ਹੈ। ਅੱਜ ਮੇਰੇ ਮਨ ਤੇ ਇਹ ਨਾ ਬੈਠੇ ਇੰਨੇ ਲੋਕ ਮੇਰੀਆਂ ਫੋਟੋਆਂ ਖਿੱਚ ਰਹੇ ਐ। ਗੁਰੂ ਗੋਬਿੰਦ ਸਿੰਘ ਜੀ, ਮੈਂ ਤੁਹਾਡੇ ਸਾਹਿਬਜ਼ਾਦਿਆਂ ਦਾ ਜਸ ਗਾਉਣਾ ਹੈ, ਅੱਜ ਮੇਰੇ ਮਨ ਦੇ ਉੱਤੇ ਸਿਰਫ ਤੁਸੀਂ ਰਹਿਣੇ ਚਾਹੀਦੇ। ਜਦੋਂ ਤੁਸੀਂ ਹੁੰਨੇ ਹੋ ਉਦੋਂ ਰਸ ਹੁੰਦਾ ਹੈ, ਜਦੋਂ ਮੈਂ ਹੁੰਨਾ ਉਦੋਂ ਕੱਖ ਨਹੀਂ ਹੁੰਦਾ। ਮੈਂ ਤੇ ਤੂੰ ਦੀ ਤੇ ਲੜਾਈ ਹੈ। ਜਦੋਂ ਮੈਂ ਆਇਆ ਹੁੰਦਾ ਨਾ ਉਦੋਂ ਬੜਾ ਨੁਕਸਾਨ ਹੁੰਦਾ। ਜਦੋਂ ਤੂੰ ਹੁੰਨਾ ਹੈ ਉਦੋਂ ਸਿਰਫ ਪਿਆਰ ਹੁੰਦਾ ਹੈ। ਜਦੋਂ ਤੂੰ ਹੁੰਨਾ ਹੈ ਉਦੋਂ ਰਸ ਹੁੰਦਾ ਹੈ। ਜਦੋਂ ਤੂੰ ਹੁੰਨਾ ਹੈ ਉਦੋਂ ਟਿਕਾ ਹੁੰਦਾ ਹੈ। ਜਦੋਂ ਤੂੰ ਹੁੰਨਾ ਹੈ ਉਦੋਂ ਸ਼ਾਂਤੀ ਹੁੰਦੀ ਹੈ। ਜਿਹੜੀ ਗੱਲ ਮੈਂ ਕਰ ਰਿਹਾ ਭੈੜੀ, ਉਹ ਨਫ਼ਰਤ ਚੋਂ ਨਿਕਲੀ, ਉਹ ਮੇਰੀ ਹੈ। ਜਦੋਂ ਫਿਰ ਪਿਆਰ 'ਚ ਬੋਲ ਰਿਹਾ ਹੁੰਨਾ ਉਦੋਂ ਤੂੰ ਹੈ। ਇਹ ਪ੍ਰੇਮ ਹੈ। ਮਨ ਨੂੰ ਪ੍ਰੇਮ 'ਚ ਭਰ ਕੇ ਰੱਖੋ। ਹੁਣ ਮੈਂ ਤੁਹਾਨੂੰ ਪੁੱਛਦਾ, ਸਾਡੇ ਖੁਸ਼ ਹੋਏ ਫਿਰਦੇ ਹਾਂ ਅਸੀਂ ਵੀ ਸਾਡੀ ਸੰਸਥਾ ਵਾਲੇ, ਸਾਡੀ ਜਥੇਬੰਦੀ ਵਾਲੇ, ਪਰਮੇਸ਼ਰ ਦਵਾਰ ਨੂੰ ਪ੍ਰੇਮ ਕਰਨ ਵਾਲੇ ਫਤਿਹਗੜ੍ਹ ਸਾਹਿਬ ਵਾਲੇ ਸਮਾਗਮ ਤੋਂ ਬੜੇ ਖੁਸ਼ ਨੇ, ਭਾਈ ਸਾਹਿਬ ਨੇ ਵੱਟ ਕੱਢ ਤੇ, ਭਾਈ ਸਾਹਿਬ ਨੇ ਐਂ ਕਰਤਾ। ਮੈਨੂੰ ਇਹ ਦੱਸੋ, ਦੀਵਾਨ ਵਧੀਆ ਲੱਗਿਆ ਕਾਹਦੇ ਕਰਕੇ? ਗੁਰੂ ਸਾਹਿਬ ਜੀ ਦੇ ਪ੍ਰੇਮ ਕਰਕੇ। ਬੋਲੋ, ਗੁਰੂ ਸਾਹਿਬ ਜੀ ਦੇ ਤੇ ਪ੍ਰੇਮ ਨਾ ਦੇਣ ਸਾਨੂੰ ਤੇ ਦੀਵਾਨ ਲੱਗ ਸਕਦਾ ਹੈ?
ਪ੍ਰੇਮ ਕਰਕੇ।
ਫਿਰ ਜੇ ਪ੍ਰੇਮ ਦਿੱਤਾ ਤੇ ਲੱਗਾ, ਫਿਰ ਇਹ ਖੇਡ ਤੇ ਉਹਨਾਂ ਦੀ ਹੋਈ, ਸਾਡਾ ਵਿੱਚ ਕੀ ਹੋਇਆ?
ਕਹਿੰਦੇ ਐ ਪ੍ਰੇਮ ਮਿਲੇ, ਪ੍ਰੇਮ। ਵਿਸਾਖ ਧੀਰਨ ਕਿਉ ਵਾਢੀਐ, ਜਿੰਨਾ ਪ੍ਰੇਮ ਵਿਛੋਹ। ਕਹਿੰਦੇ ਵਿਸਾਖ ਦਾ ਮਹੀਨਾ ਹੋਵੇ ਉਹਨਾਂ ਨੂੰ ਕਦੇ ਸ਼ਾਂਤੀ ਨਹੀਂ ਆਉਣੀ ਜਿਨ੍ਹਾਂ ਦੇ ਅੰਦਰ ਪ੍ਰੇਮ ਵਿਛੋਹ, ਪ੍ਰੇਮ ਦਾ ਘਾਟ ਹੈ ਜਿਨ੍ਹਾਂ ਦੇ ਅੰਦਰ, ਉਹ ਨਹੀਂ ਸੁਖੀ ਹੋ ਸਕਦੀਆਂ ਜੀਵ ਰੂਪ ਇਸਤਰੀਆਂ। ਪ੍ਰੇਮ ਜਿਨ੍ਹਾਂ ਨੂੰ ਛੋਹੰਦਾ ਹੀ ਨਹੀਂ, ਜਿਨ੍ਹਾਂ ਦੇ ਹਿਰਦੇ 'ਚ ਪ੍ਰੇਮ ਪੈਦਾ ਹੀ ਨਹੀਂ ਹੁੰਦਾ, ਬਣਦਾ ਹੀ ਨਹੀਂ, ਉਹ ਨਹੀਂ ਕਹਿੰਦੇ ਕਦੇ ਸੁਖੀ ਹੋ ਸਕਦੀਆਂ। ਪ੍ਰੇਮ ਹੈ ਜਿਹੜਾ ਇਹ ਤੁਹਾਨੂੰ ਸ਼ਾਂਤ ਕਰਦਾ ਹੈ, ਸੁਖੀ ਕਰਦਾ ਹੈ। ਪ੍ਰੇਮ ਰਸ ਦਿੰਦਾ ਹੈ। ਮੇਰਾ ਮਨ ਪ੍ਰੇਮ ਦਾ ਭਰਿਆ ਹੈ, ਮੈਨੂੰ ਰਸ ਆ ਰਿਹਾ ਹੈ, ਮੈਨੂੰ ਸੁਣਨ ਵਾਲਿਆਂ ਨੂੰ ਵੀ ਰਸ ਆ ਰਿਹਾ। ਮੇਰਾ ਰਸ ਮਰ ਗਿਆ, ਮੈਂ ਤੁਹਾਨੂੰ ਰਸ ਕਿੱਥੋਂ ਦਿਆਂ? ਮੈਂ ਭਰਾਂਗਾ ਤੇ ਤੁਹਾਨੂੰ ਭਰਾਂਗਾ ਨਾ। ਤੇ ਗੁਰਮੁਖੋ, ਗੁਰੂ ਸਾਹਿਬ ਨੇ ਇਹ ਪ੍ਰੇਮ ਦੀ ਗੱਲ ਹੈ ਸਾਰੀ। ਆ ਇੱਥੇ ਪਰਮੇਸ਼ਰ ਦਵਾਰ ਜੋ ਹੋਇਆ, ਜੋ ਬਣਿਆ, ਗੁਰੂ ਸਾਹਿਬ ਦੇ ਪ੍ਰੇਮ ਕਰਕੇ ਹੈ, ਉਹਨਾਂ ਕਰਕੇ ਹੈ, ਉਹਨਾਂ ਬਿਨਾਂ ਤੇ ਕੁਝ ਵੀ ਨਹੀਂ। ਪ੍ਰੇਮ ਤੇ ਜਦੋਂ ਮੱਥਾ ਟੇਕਣਾ ਨਾ, ਫੀਲ ਨਾਲ ਫਿਕਰ ਕਰਿਆ ਕਰ, ਦਰਬਾਰ ਸਾਹਿਬ ਮੈਂ ਮੱਥਾ ਟੇਕਣ ਗਿਆ, ਲੈ ਦੱਸ ਅੱਜ ਮੈਂ ਹਾਜ਼ਰ ਹੀ ਨਹੀਂ ਸੀ, ਗੁਰੂ ਗ੍ਰੰਥ ਸਾਹਿਬ ਹੈਗੇ ਸੀ, ਮੈਂ ਨਹੀਂ ਸੀ, ਮੈਂ ਗਵਾਚ ਗਿਆ ਸੀ, ਮੈਂ ਦੀਵਾਨ ਸੁਣਨ ਗਿਆ, ਲੈ ਮੈਂ ਗਵਾਚ ਹੀ ਗਿਆ, ਮੈਨੂੰ ਰਸ ਨਹੀਂ ਬਣਿਆ। ਆਪਣੇ ਆਪ ਨੂੰ ਕਹਿਣਾ, ਉਹ ਮਨਾ ਕਮਲਿਆ, ਕਿੱਥੇ ਗਲਤੀ ਕੀਤੀ ਸੀ, ਭੁੱਲ ਕਿੱਥੇ ਸੀ, ਕਮੀ ਕਿੱਥੇ ਸੀ। ਤੇ ਸੁਣੋ, ਜਦੋਂ ਕਮੀਆਂ ਲੱਭਾਂਗੇ, ਵੇਖਾਂਗੇ ਭੁੱਲਾਂ ਕਿੱਥੇ ਕਿੱਥੇ ਹੈ, ਫਿਰ ਉਹ ਸੁਧਾਰ ਹੋਣਾ ਸ਼ੁਰੂ ਹੋਣਾ, ਫਿਰ ਮਸਲਾ ਇਹ ਸਮਝ ਆਉਣਾ ਗੱਲ ਸਾਰੀ ਵੀ ਆਹ ਧਿਆਨ ਦੇਣਾ ਸੀ, ਆ ਕਮੀਆਂ, ਆ ਗਲਤੀਆਂ। ਮੇਰੀ ਟੁੱਟੇ ਨਾ ਪ੍ਰੀਤੀ ਪਿਆਰੇ ਨਾਲੋਂ। ਰਾਤ ਆਪਾਂ ਗੱਲ ਕਰਦੇ ਸੀ ਨਾ ਵੀ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਭਿੱਜੋ ਸਿੱਜੋ ਕੰਬਲੀ, ਅੱਲਾ ਵਰਸੈ ਮੇਹੋਂ, ਜਾਏ ਮਿਲਾਂ ਤੇ ਨਾ ਸੱਜਣਾ, ਟੁੱਟੋ ਨਾਹੀ ਨੇਹੋਂ। ਪਿਆਰ ਨਾ ਟੁੱਟੇ, ਸਾਡਾ ਪਿਆਰ ਨਾ ਟੁੱਟੇ। ਤੇ ਗੁਰੂ ਸਾਹਿਬ ਆਪ ਨਹੀਂ ਆਉਂਦੇ, ਪ੍ਰੇਮ ਦੇ ਦਿੰਦੇ ਐ। ਜਦੋਂ ਜਿਹਨੂੰ ਪ੍ਰੇਮ ਮਿਲ ਜਾਏ ਉਹ ਕਹਿੰਦਾ ਤੂੰ ਨਾ ਵੀ ਆ। ਪ੍ਰੇਮੀ ਕਹਿੰਦੇ ਐ ਫਿਰ ਉਹ ਜਿੱਥੇ ਮਰਜ਼ੀ, ਤੁਹਾਨੂੰ ਨਹੀਂ ਬੰਨਣਾ, ਬਾਹਰ ਨੂੰ ਪ੍ਰੇਮ ਦੇ ਦਿਓ, ਤੇਰੇ ਪ੍ਰਤੀ ਸਾਡਾ ਪ੍ਰੇਮ ਬਣੇ। ਤੇ ਜਦੋਂ ਪ੍ਰੇਮ ਗਵਾਚ ਜਾਂਦਾ ਹੈ, ਯਾਦ ਰੱਖੋ ਉਦੋਂ ਆਨੰਦ, ਖੁਸ਼ੀ ਤੇ ਰਸ ਗਵਾਚ ਜਾਂਦਾ। ਤੇ ਜਦੋਂ ਪ੍ਰੇਮ ਦਾ ਮਨ ਭਰਿਆ ਹੁੰਦਾ ਫਿਰ ਰਸ ਬਣਦਾ ਹੈ। ਤਾਂ ਮੈਂ ਬੇਨਤੀ ਸ਼ੁਰੂ ਚ ਕਰ ਦਿੱਤੀ ਹੈ, ਮੱਥਾ ਟੇਕਣਾ ਹੈ ਤੂੰ ਚੈੱਕ ਕਰਿਓ ਪ੍ਰੇਮ ਹੈਗਾ ਖੜਿਆ, ਮਨ ਟਿਕਿਆ ਹੋਇਆ ਕਿਤੇ ਕਿਤੇ ਐਵੇਂ ਹੀ ਬਸ ਫਾਰਮੈਲਿਟੀ ਮੱਥਾ, ਇਹਨੂੰ ਕਰਮ ਕਾਂਡ ਕਹਿੰਦੇ ਆ।
ਫੀਲ ਨਾਲ ਭਰ, ਅਹਿਸਾਸ ਨਾਲ ਭਰ, ਫੇਰ ਕਰਮ ਕਾਂਡ ਨਹੀਂ। ਪਿਆਰ ਨਾਲ ਮੱਥਾ ਅੰਦਰੋਂ ਭਰ ਕੇ ਟੇਕ, ਨਮਸਕਾਰ ਕਰ, ਖੜਾ ਹੋ ਅਰਦਾਸ ਵਿੱਚ, ਹੁਕਮਨਾਮਾ ਸੁਣ ਭਰ ਕੇ। ਆਪਾਂ ਕੈਂਪ ਸਾਰੇ ਕਰਕੇ ਗਏ ਹੋ, ਵਿੱਚ ਕਿੰਨੇ ਸੱਜਣ ਬੈਠੇ। ਪਹਿਲੇ ਦਿਨ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਹੋਰ ਹੈ, ਐਂਡ ਵਾਲੇ ਦਿਨ ਹੋਰ। ਅਖੀਰਲੇ ਦਿਨ ਤੱਕ ਕੀ ਹੋ ਜਾਂਦਾ? ਅਖੀਰਲੇ ਦਿਨ ਤੱਕ ਮਨ ਟਿਕਿਆ ਹੁੰਦਾ ਹੈ, ਹਾਜ਼ਰ ਹੁੰਦਾ ਹੈ, ਭਰਿਆ ਹੁੰਦਾ ਮਨ ਪਿਆਰ ਦਾ। ਪਹਿਲੇ ਦਿਨ ਰੁੱਖਾ, ਅਖੀਰਲੇ ਦਿਨ ਹਰਿਆ ਹੋਇਆ। ਤਾਂ ਹੀ ਤੇ ਅਰਦਾਸਾਂ ਕਰਦੇ ਆ, ਤਨ ਮਨ ਥੀਵੈ ਸੱਚੇ ਪਾਤਸ਼ਾਹ।